ਨਮਸਕਾਰ ਜੀ, ਤੁਸੀਂ ਦੇਖ ਰਹੇ ਹੋਵੋਗੇ ਵੀ ਮੈਂ ਕੜਾਈ ਦੇ ਵਿੱਚ ਕੀ ਅਲਟੀਆਂ ਪਲਟੀਆਂ ਮਰਾਈ ਜਾਂਦੀ ਆ, ਤੇ ਆਜੋ ਤੁਹਾਨੂੰ ਵੀ ਦੱਸੀਏ। ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਖੀਰ ਪੂੜੇ, ਕਿਉਂਕਿ ਇਹ ਆਪਣੀ ਆਪਣੇ ਤਰੀਕੇ ਨਾਲ ਬਣਦੀ ਹੈ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ। ਤੇ ਲੋ ਜੀ, ਇਹ ਸਭ ਤੋਂ ਪਹਿਲਾਂ ਉਬਲਿਆ ਹੋਇਆ ਦੁੱਧ ਸੀ ਜਿਹਦੇ ਉੱਪਰ ਮਲਾਈ ਆਈ ਹੋਈ ਸੀ ਤੇ ਆਪਾਂ ਕੜਛੀ ਜੀ ਮਾਰ ਕੇ ਇਹਨੂੰ ਵਿੱਚ ਹੀ ਮਿਲਾ ਮਲੂ ਦੇਣਾ। ਤੇ ਲੋ ਜੀ, ਕਿਉਂਕਿ ਇਹ ਉਬਲਿਆ ਹੋਇਆ ਦੁੱਧ ਸੀ, ਇਹ ਆਪਾਂ ਦੋ ਲੀਟਰ ਦੁੱਧ ਲਿਆ, ਕਿਉਂਕਿ ਪਹਿਲਾਂ ਮੇਰੀ ਕੋਈ ਸਲਾਹ ਨਹੀਂ ਸੀ ਵੀ ਅੱਜ ਆਪਾਂ ਖੀਰ ਬਣਾਵਾਂਗੇ, ਤੇ ਸਵੇਰੇ ਜਿਹੜਾ ਮੈਂ ਦੁੱਧ ਲਿਆ ਉਹ ਮੈਂ ਚੱਕ ਕੇ ਉਬਾਲ ਉਬਾਲੀ ਦੇ ਕੇ ਰੱਖਤਾ ਸੀ, ਕਿਉਂਕਿ ਸਾਉਣ ਦੇ ਮਹੀਨੇ ਇੱਕ ਉਮੀਦ ਜੀ ਸੀ ਵੀ ਮੀਂਹ ਪੈਣਗੇ, ਮੀਂਹ ਪੈਣਗੇ, ਪਰ ਸਾਡੇ ਤਾਂ ਸਾਰਾ ਮਹੀਨਾ ਬੀਤ ਗਿਆ ਸਾਉਣ ਦਾ ਮਹੀਨਾ ਤੇ ਦੂਜਾ ਮਹੀਨਾ ਵੀ ਸ਼ੁਰੂ ਹੋ ਚੁੱਕਿਆ ਹੁਣ ਤਾਂ, ਤੇ ਮੀਂਹ ਪਏ ਨਹੀਂ ਹੈਗੇ। ਤੇ ਮੈਨੂੰ ਇਹੀ ਸੀ ਵੀ ਮੀਂਹ ਪੈਣ ਤੇ ਆਪਾਂ ਖੀਰ ਪੂੜੇ ਬਣਾਵਾਂਗੇ, ਕਿਉਂਕਿ ਜਿਹੜਾ ਮੀਂਹ ਪੈਣ ਤੇ ਖੀਰ ਪੂੜੇ ਬਣਾਉਣ ਦਾ ਸਵਾਦ ਹੈ ਉਹ ਆਪਣਾ ਅਲੱਗ ਹੀ ਹੈ, ਕਿਉਂਕਿ ਬਾਹਰ ਮੀਂਹ ਪੈਂਦਾ ਹੋਵੇ ਤੇ ਅੰਦਰ ਆਪਾਂ ਖਾਈਏ ਬਣਾ ਕੇ ਖੀਰ ਪੂੜੇ ਤੇ ਆਹਾ ਹਾ ਕਿਆ ਨਜ਼ਾਰੇ ਬੰਨੇ ਜਾਣਗੇ। ਤੇ ਲੋ ਜੀ, ਕੋਈ ਗੱਲ ਨਹੀਂ, ਪਰ ਮੀਂਹ ਤਾਂ ਪਿਆ ਨਹੀਂ ਹੈਗਾ ਤੇ ਆਪਾਂ ਹੁਣ ਖੀਰ ਪੂੜੇ ਤਾਂ ਬਣਾਉਣੇ ਹੀ ਸੀਗੇ, ਤੇ ਇਸ ਲਈ ਆਪਾਂ ਅੱਜ ਬਣਾਏ ਖੀਰ ਪੂੜੇ। ਇਹਦੇ ਵਾਸਤੇ ਆਪਾਂ ਲਿਆ ਦੋ ਲੀਟਰ ਦੁੱਧ ਤੇ ਉਹਦੇ ਵਿੱਚ ਆਪਾਂ ਪਾ ਦੇਣੇ ਆ ਟੋਟਾ ਚੌਲਾਂ ਦਾ। ਜੇ ਤੁਹਾਡੇ ਕੋਲ ਟੋਟਾ ਨਹੀਂ ਹੈਗਾ ਤੇ ਤੁਸੀਂ ਬਾਸਮਤੀ ਚੌਲਾਂ ਨੂੰ ਇੱਕ ਵਾਰ ਮਿਕਸੀ 'ਚ ਗੇੜਾ ਲਵਾ ਦੇਣਾ, ਉਹ ਆਪੇ ਟੋਟਾ ਚੌਲਾਂ ਦਾ ਬਣ ਜਾਣਾ ਤੇ ਉਹਨਾਂ ਨੂੰ ਆਪਾਂ ਧੋ ਸਵਾਰ ਕੇ ਵਿੱਚੇ ਪਾ ਦੇਣਾ। ਫਿਰ ਆਪਾਂ ਲਵਾਂਗੇ ਡਰਾਈ ਫਰੂਟ, ਜਿਹੜੇ ਵੀ ਤੁਹਾਡੇ ਕੋਲ ਹੋਏ ਤੁਸੀਂ ਉਹ ਲੈ ਲੈਣੇ ਆ। ਮੈਂ ਲਿਆ ਇਹਦੇ ਵਾਸਤੇ ਕੱਦੂਕਸ ਕੀਤਾ ਹੋਇਆ ਨਾਰੀਅਲ, ਨਾਲ ਲਏ ਆਪਾਂ ਬਦਾਮ ਤੇ ਥੋੜਾ ਜਿਹਾ ਲਿਆ ਆਪਾਂ ਪਿਸਤਾ, ਕਿਉਂਕਿ ਕੱਦੂਕਸ ਕਰਕੇ ਨਾਰੀਅਲ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਜਿਹੜਾ ਕੱਦੂਕਸ ਕਰਕੇ ਨਾਰੀਅਲ ਦਾ ਫਲੇਵਰ ਆਊਗਾ ਆਪਣੀ ਖੀਰ ਦੇ ਵਿੱਚ, ਉਹਦੇ ਨਾਲ ਖੀਰ ਦਾ ਸਵਾਦ ਹੋ ਜਾਣਾ ਚਾਰ ਗੁਣਾ। ਤੇ ਲੋ ਜੀ, ਹੁਣ ਸਾਡੇ ਚੌਲ ਨੇ ਜਿਹੜੇ ਉਹ ਚੰਗੀ ਤਰ੍ਹਾਂ ਉਬਲ ਚੁੱਕੇ ਨੇ। ਜਦੋਂ ਇਹ ਅੱਧ ਕੱਚੇ ਜੇ ਹੋ ਜਾਣ ਫਿਰ ਆਪਾਂ ਪਾਣੀ ਹੈ ਇਹਦੇ ਵਿੱਚ ਚੀਨੀ, ਕਿਉਂਕਿ ਜੇ ਆਪਾਂ ਚੀਨੀ ਨੂੰ ਪਹਿਲਾਂ ਹੀ ਪਾ ਦਾਂਗੇ ਨਾ, ਫਿਰ ਉਸ ਤੋਂ ਬਾਅਦ ਜਿਹੜਾ ਚਾਵਲ ਨੇ ਉਹ ਉਹਨਾਂ ਨੇ ਪੱਕਣਾ ਨਹੀਂ ਹੈਗਾ, ਤੇ ਇਸ ਲਈ ਆਪਾਂ ਜਦੋਂ ਅੱਧ ਕੱਚੇ ਜੇ ਹੋ ਜਾਣਗੇ ਉਦੋਂ ਹੀ ਆਪਾਂ ਚੀਨੀ ਪਾਣੀ ਹੈ। ਤੇ ਨਾਲ ਨਾਲ ਹੀ ਆਪਾਂ ਪਾ ਦੇਣੇ ਆਪਣੇ ਡਰਾਈ ਫਰੂਟ, ਤਾਂ ਜੋ ਇਹ ਵੀ ਕੱਚੇ ਨਾ ਰਹਿ ਜਾਣ, ਇਹ ਵੀ ਦੁੱਧ ਦੇ ਨਾਲ ਉਬਲਣ ਤੇ ਇਹ ਵੀ ਆਪਣੇ ਵਿੱਚ ਮਿਕਸ ਹੋ ਜਾਣ। ਤੇ ਲੋ ਜੀ, ਹੁਣ ਆਪਾਂ ਪਾਤੇ ਇਹਦੇ ਵਿੱਚ ਬਦਾਮ ਤੇ ਨਾਲ ਹੀ ਪਾਤਾ ਪਿਸਤਾ, ਤੇ ਆਹ ਪਾਇਆ ਸੀ ਆਪਾਂ ਨਾਰੀਅਲ ਦਾ ਸੁੱਕਿਆ ਹੋਇਆ ਨਾਰੀਅਲ ਸੀ ਇਹ, ਉਹਦਾ ਆਪਾਂ ਪਾ ਦੇਣਾ ਚੰਗੀ ਤਰ੍ਹਾਂ ਕੱਦੂਕਸ ਕਰਕੇ ਚੂਰਾ, ਮਾਰਕੀਟ ਵਾਲਾ ਚੂਰਾ ਨਾ ਪਾਇਓ। ਤੇ ਆਹ ਪਾਣੀ ਆ ਹੁਣ ਆਪਾਂ ਹਰੀ ਇਲਾਇਚੀ, ਇਹਨੂੰ ਆਪਾਂ ਤੋੜ ਕੇ ਪਾਣਾ ਤਾਂ ਜੋ ਇਹਦੇ ਅੰਦਰਲੇ ਜਿਹੜੇ ਬੀਜ ਨੇ ਉਹਨਾਂ ਦਾ ਫਲੇਵਰ ਵੀ ਖੀਰ ਦੇ ਵਿੱਚ ਜਾਵੇ। ਤੇ ਲੋ ਜੀ, ਹੁਣ ਇਹਨੂੰ ਬਸ ਰਿੱਝਣੇ ਰੱਖ ਦੇਣਾ ਤੇ ਚੰਗੀ ਤਰ੍ਹਾਂ ਰੇਝੇ ਆਣ ਦੇਣੇ ਆ ਇਹਨੂੰ। ਰੇਝੇ ਆਉਣ ਤੋਂ ਬਾਅਦ ਜਿੰਨੀ ਇਹ ਖੀਰ ਹੈ ਇਹ ਤੋਂ ਅੱਧੀ ਰਹਿ ਜਾਣੀ ਆ। ਦੇਖੋ ਤੁਸੀਂ, ਇਹਦਾ ਦੁੱਧ ਦਾ ਪਾਣੀ ਜਿਹੜਾ ਹੈ ਸੁੱਕ ਜਾਣਾ ਤੇ ਚੰਗੀ ਤਰ੍ਹਾਂ ਗਾੜੀ ਰਬੜੀ ਦੀ ਤਰ੍ਹਾਂ ਹੋ ਜਾਣੀ ਹੈ। ਹੁਣ ਜੇਕਰ ਤੁਸੀਂ ਇੰਨੀ ਕੁ ਗਾੜੀ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਖੀਰ ਨੂੰ ਬੰਦ ਕਰ ਦੇਣਾ ਤੇ ਠੰਡੀ ਹੋਣ ਲਈ ਰੱਖ ਦੇਣਾ ਫਰਿੱਜ ਦੇ ਵਿੱਚ, ਕਿਉਂਕਿ ਮੈਨੂੰ ਤਾਂ ਇਹ ਖੀਰ ਜਿਹੜੀ ਗਾੜੀ ਗਾੜੀ ਜੀ ਪਸੰਦ ਆਂਦੀ ਹੈ, ਇਸ ਲਈ ਮੈਂ ਇਹਨੂੰ ਦੋ ਤਿੰਨ ਰੇਜੇ ਹੋਰ ਦਵਾਉਂਗੀ। ਤੇ ਧਿਆਨ ਰੱਖਣਾ ਤੁਸੀਂ ਵੀ ਜਿਹੜਾ ਖੀਰ ਨੂੰ ਜਦੋਂ ਲਾਸਟ ਦੇ ਵਿੱਚ ਰੇਜੇ ਦਵਾਣੇ ਆ, ਆਪਾਂ ਚੰਗੀ ਤਰ੍ਹਾਂ ਕੋਲ ਖੜੇ ਰਹਿ ਕੇ ਕੜਛੀਆਂ ਮਾਰਦੇ ਰਹਿਣਾ, ਕਿਉਂਕਿ ਸਾਰੀ ਕੀਤੀ ਕਰਾਈ ਮਿਹਨਤ ਤੇ ਪਾਣੀ ਫਿਰ ਜਾਣਾ। ਜੇ ਇਹ ਖੀਰ ਦਾ ਇੱਕ ਚਾਵਲ ਵੀ ਨੀਚੇ ਲੱਗ ਗਿਆ, ਇੱਕ ਚੌਲ ਵੀ ਨੀਚੇ ਲੱਗ ਗਿਆ ਨਾ, ਉਹਦੇ ਨਾਲ ਥੋੜਾ ਸੜੇ ਸੜੇ ਦਾ ਟੇਸਟ ਆਊਗਾ, ਇਸ ਲਈ ਆਪਾਂ ਕੜਛੀ ਮਾਰਦੇ ਰਹਿਣਾ। ਲੋ ਜੀ, ਖੀਰ ਸਾਡੀ ਬਣ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਬਣਾਵਾਂਗੇ ਪੂੜੇ। ਪੰਜਾਂ ਮਿੰਟਾਂ ਵਾਲੇ ਪੂੜੇ ਬਣਾਵਾਂਗੇ, ਫਟਾਫਟ ਬਣਾਵਾਂਗੇ ਤੇ ਫਟਾਫਟ ਖਾਵਾਂਗੇ। ਤੇ ਇਹਦੇ ਵਾਸਤੇ ਲਿਆ ਆਪਾਂ ਦੁੱਧ ਤੇ ਨਾਲ ਹੀ ਲਈ ਸੀ ਆਪਾਂ ਸ਼ੱਕਰ। ਤੁਸੀਂ ਚਾਹੋ ਤਾਂ ਇਹਦੇ ਵਿੱਚ ਚੀਨੀ ਦਾ ਬੂਰਾ ਵੀ ਪਾ ਸਕਦੇ ਹੋ ਜਾਂ ਚੀਨੀ ਵੀ ਪਾ ਸਕਦੇ ਹੋ, ਕਿਉਂਕਿ ਉਹਨੂੰ ਘੁਲਣ ਨੂੰ ਟਾਈਮ ਲੱਗੂਗਾ ਤੇ ਆਪਾਂ ਬਣਾਣੀ ਆ ਪੰਜਾਂ ਮਿੰਟਾਂ ਵਾਲੇ ਖੀਰ ਪੂੜੇ। ਤੇ ਨਾਲ ਹੀ ਆਪਾਂ ਹੁਣ ਪਾ ਦੇਣਾ ਇਹਦੇ ਵਿੱਚ ਸੌਂਫ ਤੇ ਨਾਲ ਪਾਵਾਂਗੇ ਆਪਾਂ ਆਟਾ। ਸੌਂਫ ਤੇ ਜਿਹੜੀ ਤੁਸੀਂ ਪਸੰਦ ਦੀ ਪਾ ਸਕਦੇ ਹੋ, ਜੇ ਤੁਸੀਂ ਪਾਣੀ ਚਾਹੁੰਦੇ ਹੋ ਤਾਂ ਪਾ ਲਿਓ, ਨਹੀਂ ਤਾਂ ਛੱਡੋ ਪਰੇ। ਤੇ ਨਾਲ ਤੁਸੀਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ, ਉਹ ਵੀ ਤੁਹਾਡੀ ਪਸੰਦ ਆ, ਤੁਸੀਂ ਪਾਣਾ ਹੋਇਆ ਪਾ ਲਿਓ, ਨਹੀਂ ਤਾਂ ਛੱਡ ਦਿਓ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਟਾ ਪਾ ਕੇ ਘੁਮਾ ਦੇਣਾ ਤਾਂ ਜੋ ਇਹਦੇ ਵਿੱਚ ਢੇਲੇ ਜਿਹੇ ਨਾ ਬਣੇ ਰਹਿ ਜਾਣ। ਤੇ ਲੋ ਜੀ, ਹੁਣ ਆਪਾਂ ਇੱਕ ਆਪਣੇ ਕੋਲ ਕਿਉਂਕਿ ਨਾਨ ਸਟਿਕ ਭਾਂਡਾ ਹੈ ਨਹੀਂਗਾ, ਤੁਸੀਂ ਕਹੋਗੇ ਹਰ ਵੀਡੀਓ 'ਚ ਰੋਂਦੀ ਰਹਿੰਦੀ ਹੈ ਨਾਨ ਸਟਿਕ ਭਾਂਡੇ ਨੂੰ। ਲੋ ਜੀ, ਦੋ ਤਿੰਨ ਵਾਰ ਲੈਣ ਤੇ ਗਈ ਆ ਦੁਕਾਨ ਤੇ ਵੀ ਪੈਨ ਲੈ ਆਈਏ ਨਾਨ ਸਟਿਕ, ਪਰ ਜਿਗਰਾ ਜਿਹਾ ਨਹੀਂ ਪੈਂਦਾ ਹੈਗਾ, ਇਸ ਲਈ ਆਪਾਂ ਕੜਾਈ 'ਚ ਹੀ ਬਣਾ ਛੱਡੀਦਾ। ਤੇ ਲੋ ਜੀ, ਕੜਾਈ ਦੇ ਵਿੱਚ ਆਪਾਂ ਜਿਹੜਾ ਬੈਟਰ ਬਣਾਇਆ ਸੀ, ਹੁਣ ਨੀਚੇ ਆਪਾਂ ਲਾ ਲੈਣਾ ਘਿਓ, ਦੇਸੀ ਘਿਓ ਲਾ ਲਿਓ, ਬਾਹਲਾ ਹੀ ਸਵਾਦ ਆਊਗਾ। ਤੇ ਇਹਨੂੰ ਆਪਾਂ ਬੈਟਰ ਨੂੰ ਪਾ ਦੇਣਾ। ਆਹ ਦੇਖੋ, ਤੁਸੀਂ ਦੇਖੋਗੇ ਵੀ ਇੱਕ ਸਾਈਡ ਤੋਂ ਇਹ ਬਿਲਕੁਲ ਸਿਮ ਤੇ ਪਕਾਣਾ ਇਹਨੂੰ ਢੱਕਣ ਲਾ ਕੇ, ਤੇ ਤੁਸੀਂ ਦੇਖੋਗੇ ਵੀ ਇਹ ਇੱਕ ਸਾਈਡ ਤੋਂ ਬਿਲਕੁਲ ਪੱਕ ਚੁੱਕਿਆ ਤੇ ਦੂਸਰੀ ਸਾਈਡ ਤੋਂ ਵੀ ਆਪਾਂ ਹੁਣ ਘਿਓ ਲਗਾ ਕੇ ਅਲਟੀਆਂ ਪਲਟੀਆਂ ਲਵਾ ਕੇ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ। ਤੇ ਆਹ ਦੇਖੋ, ਸਾਡੇ ਖੀਰ ਪੂੜੇ ਬਣ ਕੇ ਤਿਆਰ ਨੇ। ਤੁਸੀਂ ਜੇਕਰ ਇਹਨੂੰ ਪਾਪੜ ਟਾਈਪ ਖਾਣਾ ਚਾਹੁੰਦੇ ਹੋ, ਵੀ ਥੋੜਾ ਰੜਾ ਕੇ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਇਹਨੂੰ ਰਾੜ ਵੀ ਸਕਦੇ ਹੋ। ਤੇ ਜੇਕਰ ਤੁਸੀਂ ਇਹਨੂੰ ਪੋਲਾ ਜਿਹਾ ਰੱਖਣਾ ਚਾਹੁੰਦੇ ਹੋ ਖੀਰ ਪੂੜੇ ਨੂੰ, ਕਿਉਂਕਿ ਆ ਪਹਿਲਾ ਜਿਹੜਾ ਸੀ ਖੀਰ ਪੂੜਾ ਇਹ ਮੈਂ ਪਾਪੜ ਬਣਾ ਕੇ ਖਾਇਆ ਸੀ ਕਿਉਂਕਿ ਮੈਨੂੰ ਇਦਾਂ ਦੀ ਪਸੰਦ ਹੈ, ਤੇ ਆਹ ਜਿਹੜਾ ਦੂਸਰਾ ਸੀ ਇਹ ਥੋੜਾ ਮੈਂ ਸੌਫਟ ਵਿੱਚ ਬਣਾਇਆ ਸੀ। ਤੇ ਲੋ ਜੀ, ਤੁਸੀਂ ਜਿੱਦਾਂ ਵੀ ਇਹਨਾਂ ਨੂੰ ਬਣਾ ਕੇ ਖਾਣਾ ਚਾਹੁੰਦੇ ਹੋ ਤੇ ਖੀਰ ਪੂੜੇ ਬਣਾ ਕੇ ਖਾ ਸਕਦੇ ਹੋ। ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਖੀਰ ਪੂੜੇ ਕਿਵੇਂ ਬਣਾਉਂਦੇ ਹੋ, ਪੂੜੇ ਦੀ ਰੈਸਪੀ ਵੀ ਮੈਨੂੰ ਸ਼ੇਅਰ ਕਰਿਓ ਤੇ ਨਾਲ ਹੀ ਮੈਨੂੰ ਇਹ ਵੀ ਦੱਸਿਓ ਵੀ ਮਾਲ ਪੂੜੇ ਦੇ ਵਿੱਚ ਤੇ ਪੂੜੇ ਦੇ ਵਿੱਚ ਕੀ ਫਰਕ ਹੈ। ਜਿਹੜੇ ਆਪਾਂ ਤਲ ਕੇ ਬਣਾਉਂਦੇ ਆ ਉਹ ਮਾਲ ਪੂੜੇ ਹੁੰਦੇ ਨੇ ਤੇ ਜਿਹੜੇ ਆਪਾਂ ਇਦਾਂ ਬਣਾਉਂਦੇ ਆ ਉਹ ਪੂੜੇ ਹੁੰਦੇ ਨੇ। ਸੱਚੀਓ ਇਹ ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਮੈਨੂੰ ਵੀ ਇਹ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਇਹ ਸੱਚ ਹੈ, ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ। ਤੇ ਲੋ ਜੀ, ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਆਹ ਦੇਖੋ, ਤੇ ਆਪਾਂ ਵੀ ਖਾ ਕੇ ਤੁਹਾਨੂੰ ਦਿਖਾਈਏ, ਸੱਚੀਓ ਬਹੁਤ ਸਵਾਦ ਬਣੇ ਸੀਗੇ। ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਮੇਰੇ ਚੈਨਲ ਨੂੰ ਹੋਰ ਵੀਡੀਓਜ਼ ਦੇਖਣ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਿਓ। ਓਕੇ ਜੀ, ਬਾਏ ਬਾਏ, ਮਿਲਦੇ ਹਾਂ।